ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਅਮਨਜੀਤ ਕੌਰ ਮਾਨ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਆਪ ਨੂੰ ਚੜ੍ਹਦੀ ਕਲਾ 'ਚ ਰੱਖਣ। ਅੱਜ ਹੈ ਜੀ 10 ਅਗਸਤ ਤੇ ਮੇਰੀ ਬੇਟੀ ਦਾ ਬਰਥਡੇ ਅੱਜ, ਤੇ ਮੈਂ ਬਹੁਤ ਬਹੁਤ ਜ਼ਿਆਦਾ ਖੁਸ਼ ਹਾਂ। ਤੇ ਮੇਰੀ ਬੇਟੀ ਦੀ ਇਹ ਸੋਚ ਸੀ ਵੀ ਅਸੀਂ ਜਿਹੜਾ ਬਰਥਡੇ ਮਨਾਉਣ ਜਾਣਾ, ਉਹ ਅੰਮ੍ਰਿਤਸਰ ਸਾਹਿਬ ਮਨਾਉਣਾ। ਉਹ ਕਹਿੰਦੀ ਵੀ ਮੰਮੀ, ਵੀ ਕਿਸੇ ਨੂੰ ਕੁਛ ਖਵਾਵਾਂਗੇ, ਕੋਈ ਕੁਛ ਕਹਿ ਦਿੰਦਾ, ਕੋਈ ਕੁਛ ਕਹਿ ਦਿੰਦਾ ਵੀ ਆਹ ਘੱਟ ਕਰਿਆ ਤੁਸੀਂ, ਆਹ ਵੱਧ ਕਰਿਆ, ਤੁਹਾਡੇ ਆਹ ਨਹੀਂ ਸੀ। ਉਹ ਕਹਿੰਦੀ, ਮੰਮੀ, ਜੋ ਮੇਰੀ ਸਰਧਾ ਹੋਈ ਵੀ ਮੈਂ ਤਾਂ ਗੁਰੂ ਰਾਮਦਾਸ ਦੀ ਨਗਰੀ 'ਚ, ਕਹਿੰਦੀ ਵੀ ਆਪਦੀ ਸ਼ਰਧਾ ਅਨੁਸਾਰ ਵੰਡ ਦੂੰ ਜੋ ਵੀ ਮੈਥੋਂ ਸਰਿਆ। ਕਹਿੰਦੀ ਮੈਂ ਮੂੰਹੋਂ ਨਹੀਂ ਕੱਢਦੀ, ਉਹ ਮੂੰਹੋਂ ਕੁਛ ਵੀ ਨਹੀਂ ਬੋਲਦੀ ਵੀ ਮੈਂ ਕੀ ਦੇਣਾ ਕੀ ਨਹੀਂ ਦੇਣਾ। ਅੱਜ ਮੇਰੀ ਬੇਟੀ ਦਾ ਬਰਥਡੇ ਆ, ਮੇਰੇ ਲਈ ਸਭ ਤੋਂ ਪਿਆਰਾ ਤੇ ਕਿਊਟ ਦਿਨ ਆ ਜੀ। ਅੱਜ ਦੇ ਦਿਨ ਮੇਰੀ ਬੇਟੀ ਨੇ ਜਨਮ ਲਿਆ ਸੀ, ਮੈਨੂੰ ਬਹੁਤ ਖੁਸ਼ੀ ਆ। ਉਹ ਮੇਰੀ ਬੇਟੀ ਘੱਟ ਤੇ ਫਰੈਂਡ ਜ਼ਿਆਦਾ, ਮੈਂ ਬਹੁਤ ਖੁਸ਼ ਹਾਂ। ਮੈਂ ਉਹਦਾ ਬਰਥਡੇ ਮਨਾਉਣ ਸ੍ਰੀ ਅੰਮ੍ਰਿਤਸਰ ਸਾਹਿਬ ਰਾਮਦਾਸ ਦੀ ਨਗਰੀ ਜਾ ਰਹੀ ਹਾਂ। ਤੇ ਤੁਸੀਂ ਸਾਰੇ ਅਰਦਾਸ ਕਰਿਓ ਕਿ ਮੇਰੀ ਬੇਟੀ ਬਹੁਤ ਬਹੁਤ ਤਰੱਕੀਆਂ ਕਰੇ, ਵਾਹਿਗੁਰੂ ਜੀ ਉਹਨੂੰ ਚੜ੍ਹਦੀ ਕਲਾ 'ਚ ਰੱਖਣ, ਉਹ ਜੋ ਵੀ ਚਾਹੁੰਦੀ ਹੈ ਪਰਮਾਤਮਾ ਉਹਨੂੰ ਸਭ ਦੇਵੇ। ਮੈਂ ਚਾਹੁੰਦੀ ਹਾਂ ਵੀ ਹਰ ਇੱਕ ਦੇ ਮੰਗਲਵਾਰ ਲਾਤਾ ਸੀ ਰਸੋਈ ਵਾਲਾ ਲੱਗਿਆ?
ਮੈਨੂੰ ਨਹੀਂ ਪਤਾ।
ਮੈਂ ਦੇਖ ਲਾਂ। ਤੇ ਆਪਾਂ ਅੰਮ੍ਰਿਤਸਰ ਸਾਹਿਬ ਚੱਲੇ ਆਂ ਜੀ। ਕੇਰਾਂ ਆਪਾਂ ਜਿੰਦਾ ਲਾ ਗਏ, ਇੰਨੇ ਮਨਪ੍ਰੀਤ ਭੈਣ ਆ ਜੂਗੀ। ਉਦੋਂ ਬਾਅਦ ਘਰ ਦੀ ਜ਼ਿੰਮੇਵਾਰੀ ਮਨਪ੍ਰੀਤ ਭੈਣ ਦੀ ਤੇ ਵੀਰ ਬਾਈ ਜਸਵੰਤ ਦੀ ਡਿਊਟੀ ਹੁੰਦੀ ਹੈ। ਜਦੋਂ ਅਸੀਂ ਬਾਹਰ ਅੰਦਰ ਜਾਂਦੇ ਹਾਂ, ਬਾਈ ਤੇ ਭੈਣ ਰਹਿੰਦੇ ਆ ਘਰੇ, ਉਹ ਕੱਪੜਾ ਕੁਪੜਾ ਵੇਚਦੇ ਆ। ਤੇ ਬਾਕੀ ਚੈੱਕ ਅਸੀਂ ਫਿਰ ਵੀ ਕਰਦੇ ਹੁੰਦੇ ਆ ਵੀ ਕੋਈ ਚੀਜ਼ ਰਹਿ ਨਾ ਗਈ ਹੋਵੇ। ਠੀਕ ਹੈ। ਹਾਂ ਹਾਂ, ਕਰ। ਤੇ ਬਾਕੀ ਹੁਣ ਆਪਾਂ ਤੁਹਾਨੂੰ ਜਾ ਕੇ ਮਿਲਦੇ ਆ ਰਸਤੇ 'ਚ, ਜਿੱਥੇ ਕਿਤੇ ਕੋਈ ਚਾਹ ਪਾਣੀ ਪੀਵਾਂਗੇ ਜੀ, ਕਿਉਂਕਿ ਸੁੱਖ ਨਾਲ ਰਸਤਾ ਅੰਮ੍ਰਿਤਸਰ ਸਾਹਿਬ ਦਾ 3-4 ਘੰਟਿਆਂ ਦਾ। ਬਾਕੀ ਇੰਨੇ ਭੈਣ ਆ ਜੂਗੀ, ਉਹਨੂੰ ਚਾਬੀਆਂ ਫੜਾਉਣੀਆਂ ਹੈਗੀਆਂ। ਉਹ ਕਹਿੰਦੇ ਸੀ ਅਸੀਂ ਪਹੁੰਚ ਗਏ ਮੋੜ ਤਾਂ, ਉਹਨੂੰ ਚਾਬੀਆਂ ਫੜਾ ਕੇ ਤੇ ਅਸੀਂ ਤੁਰਦੇ ਹਾਂ। ਚਲੋ ਮਿਲਦੇ ਆ ਜੀ ਤੁਹਾਨੂੰ ਫਿਰ ਆਪਾਂ ਰਸਤੇ 'ਚ। ਲਓ ਜੀ, ਆਪਾਂ ਪਹੁੰਚ ਗਏ ਜੀ ਹਰ ਕੀ ਪੱਤਨ। ਰਸਤੇ 'ਚ ਰੁਕੇ ਆਪਾਂ, ਜਿਉਂ ਘਰੋਂ ਚੱਲੇ ਆ ਆਪਾਂ ਬਿਲਕੁਲ ਨਹੀਂ ਰੁਕੇ। ਬਸ ਇੱਕ ਥਾਂ ਥੋੜ੍ਹੀ ਜਿਹੀ ਚਾਹ ਪੀਤੀ ਸੀ, ਉੱਥੇ ਕੋਈ ਵੀਡੀਓ ਬਣਾਉਣ ਵਾਲਾ ਵਧੀਆ ਜਿਹਾ ਨਹੀਂ ਲੱਗਿਆ। ਕੋਈ ਛੋਟਾ ਜਿਹਾ ਢਾਬਾ ਸੀਗਾ ਪਿੰਡ ਪਿੰਡ ਜਾ ਕੇ ਉੱਥੇ ਚਾਹ ਪੀਤੀ ਸੀ। ਤੇ ਸੋਚਿਆ ਸੀ ਵੀ ਆਪਾਂ ਹਰ ਕੀ ਪੱਤਨ ਜਾ ਕੇ ਜੌੜੀਆਂ ਨਹਿਰਾਂ ਤੇ ਵੀਡੀਓ ਬਣਾਵਾਂਗੇ। ਹੁਣ ਆਪਾਂ ਉੱਥੇ ਵੀਡੀਓ ਬਣਾ ਰਹੇ ਹਾਂ। ਰਸਤੇ 'ਚ ਰੁਕੇ ਹਾਂ, ਇੱਥੇ ਆਪਾਂ ਹਲਕੀ ਜਿਹੀ ਚਾਹ ਚੂਹ ਭਾਵੇਂ ਪੀ ਗਏ, ਪਰ ਕੋਈ ਤਲੀ ਚੀਜ਼ ਨਹੀਂ ਖਾਂਦੇ ਕਿਉਂਕਿ ਗਰਮੀ ਬਹੁਤ ਹੈ। ਆ ਦੇਖੋ ਜੀ, ਇਸ ਪਾਸੇ ਤੇ ਇੱਕ ਆਹ ਨਹਿਰ ਆ ਗਈ, ਉਧਰ ਦਿਖਾਉਣੇ ਆਪਾਂ ਇੱਕ ਆਹ ਸੀ, ਇਹਨਾਂ ਨੂੰ ਜੌੜੀਆਂ ਨਹਿਰਾਂ ਕਹਿੰਦੇ ਆ। ਉਧਰ ਮਾਰ ਕੈਮਰਾ, ਇੱਕ ਹੋ ਵਗੀ ਜਾਂਦੀ ਹੈ ਜੀ। ਇਹ ਜੌੜੀਆਂ ਨਹਿਰਾਂ ਹਰ ਕੀ ਪੱਤਨ ਦੀਆਂ। ਜਿਹੜੇ ਪਾਸੇ ਮੈਂ ਖੜੀ ਆ, ਇਹ ਵੀ ਨਹਿਰ ਹੈ ਜੀ, ਉਹ ਹਰ ਕੀ ਪੱਤਨ ਤੋਂ ਆ ਰਹੀ ਹੈ। ਤੇ ਇੱਕ ਨਹਿਰ ਆਪਾਂ ਤੁਹਾਨੂੰ ਇੱਧਰ ਚੱਲ ਕੇ ਵੀ ਦਿਖਾ ਦਿੰਦੇ ਆ। ਇਹ ਜੌੜੀਆਂ ਨਹਿਰਾਂ ਕਹਿੰਦੇ ਆ ਇਹਨਾਂ ਨੂੰ। ਇਹ ਹਰ ਕੀ ਪੱਤਨ ਦੀਆਂ ਜੀ, ਅੰਮ੍ਰਿਤਸਰ ਜਾਂਦਿਆਂ ਨੂੰ ਰਾਹ ਚ ਆਉਂਦੀਆਂ ਆਉਂਦੀਆਂ।
ਆਹ ਦੇਖੋ ਜੀ, ਇੱਕ ਨਹਿਰ ਆ ਗਈ ਹਰਕੀ ਪੱਤਨ ਦੀ। ਇਹ ਜਿਹੜੇ ਤੇ ਪਹਿਲੇ ਪਾਸੇ ਜਗ੍ਹਾ ਜੀ ਰਹਿ ਜਾਂਦੀ, ਉਹ ਸਾਰਾ ਜੰਗਲ ਜਿਹਾ। ਇਦੂੰ ਗਾਹਾਂ ਉਹ ਗੁਰੂ ਘਰ ਆ ਜਾਂਦਾ ਹਰਕੀ ਪੱਤਨ ਵਾਲਾ, ਜਿਹੜਾ ਵਿੱਚ ਹੈ ਇਹਦੇ ਦਰਿਆ ਦੇ। ਉਹ ਅੱਗੇ ਜਾ ਕੇ ਆਊਗਾ। ਕੋਸ਼ਿਸ਼ ਕਰਾਂਗੇ ਜੇ ਅਸੀਂ ਉਧਰ ਦੀ ਗਏ ਤਾਂ ਜ਼ਰੂਰ ਦਿਖਾਵਾਂਗੇ ਤੁਹਾਨੂੰ। ਆਹ ਦੇਖੋ ਜੀ, ਇਹ ਜੌੜੀਆਂ ਨਹਿਰਾਂ ਜੀ। ਆਹ ਦੇਖੋ, ਆਹ ਦੇਖੋ, ਉਹ ਸੜਕ ਹੈ ਜਿਹੜੀ ਵਗ ਰਹੀ ਹੈ, ਬਠਿੰਡਾ ਜਾ ਰਹੀ ਹੈ, ਇੱਧਰ ਅੰਮ੍ਰਿਤਸਰ ਨੂੰ ਜਾ ਰਹੀ ਹੈ। ਇਹ ਹੈ ਜੀ ਜੌੜੀਆਂ ਨਹਿਰਾਂ। ਅਸੀਂ ਸੋਚਿਆ ਸੀ ਵੀ ਜੌੜੀਆਂ ਨਹਿਰਾਂ ਤੇ ਵੀਡੀਓ ਬਣਾਵਾਂਗੇ, ਤਾਂ ਕਰਕੇ ਬਣਾਈ ਹੈ। ਹਰਕੀ ਪੱਤਨ ਦੀਆਂ ਜੌੜੀਆਂ ਨਹਿਰਾਂ ਤੇ ਬਹੁਤ ਪਾਣੀ ਤੇਜ਼ ਚੱਲਦਾ ਇਹਨਾਂ ਦਾ ਤੇ ਬਹੁਤ ਚੌੜੀਆਂ ਨਹਿਰਾਂ ਤੇ ਪਤਾ ਨਹੀਂ ਇਹ ਕੱਚੀਆਂ ਕਿ ਪੱਕੀਆਂ, ਪਰ ਸਾਈਡਾਂ ਤਾਂ ਵੀ ਕੱਚੀਆਂ ਦਿਖ ਰਹੀਆਂ। ਮੈਨੂੰ ਤਾਂ ਦੇਖ ਕੇ ਡਰ ਆਈ ਜਾਂਦਾ, ਮੈਨੂੰ ਪਾਣੀ ਤੋਂ ਬਹੁਤ ਡਰ ਲੱਗਦਾ। ਇੱਕ ਨਹਿਰ ਆ ਰਹਿ ਗਈ ਜੀ ਤੇ ਇੱਕ ਨਹਿਰ ਆ ਰਹਿ ਗਈ, ਦੇਖੋ ਤੁਸੀਂ। ਤੇ ਬਾਕੀ ਦੀ ਵੀਡੀਓ ਅਸੀਂ ਕੋਸ਼ਿਸ਼ ਕਰਾਂਗੇ ਵੀ ਅੰਮ੍ਰਿਤਸਰ ਸਾਹਿਬ ਜਾ ਕੇ ਵੀ ਬਣਾਈਏ। ਅਸੀਂ ਰਸਤੇ ਦੀ ਵੀਡੀਓ ਬਣਾਈ ਆ ਤੇ ਬਣ ਪਾਈ ਤਾਂ ਜ਼ਰੂਰ ਬਣਾਵਾਂਗੇ। ਪਰ ਇਹ ਆਏਂ ਆ ਵੀ ਜਦੋਂ ਤੁਸੀਂ ਅੰਮ੍ਰਿਤਸਰ ਸਾਹਿਬ ਆਉਣੇ ਹੋ, ਨਹਿਰਾਂ ਤੇ ਜ਼ਰੂਰ ਰੁਕਿਆ ਕਰੋ, ਇੱਥੇ ਵਧੀਆ ਸਕੂਨ ਮਿਲਦਾ। ਦੀਪੂ ਵੀ ਆ ਗਿਆ। ਬੋਲ ਦੀਪੂ ਕੁਛ।
ਹੋਰ ਸਾਰੇ ਕਿਵੇਂ ਹੋ ਜੀ? ਇਹ ਜਿਹੜੀਆਂ ਆਪਣੀਆਂ ਨਹਿਰਾਂ ਜੀ, ਹੁਣ ਤੁਹਾਨੂੰ ਪਤਾ ਜੀ ਕਿ ਮੀਂਹ ਪਈ ਜਾਂਦਾ ਗਾ ਤੇ ਜਿਹੜਾ ਆਪਣਾ ਹਰਕੀ ਪੱਤਨ ਹੈ ਸਤਲੁਜ ਦੇ ਤੇ ਬਿਆਸ ਦਰਿਆ ਵਿੱਚ ਪਾਣੀ ਬਹੁਤ ਜ਼ਿਆਦਾ ਗਾ। ਤੇ ਆਹ ਦੇਖੋ ਪੂਰਾ ਜਮਾ ਜਿਹੜੀ ਪਰਲੀ ਨਹਿਰ ਆ ਜੀ, ਪਰਲੀ ਨਹਿਰ ਦਾ ਮੈਂ ਪਾਣੀ ਉੱਤੋਂ ਦੀ ਆ, ਉਹ ਤਾਂ ਐਂ ਸਮਝ ਲਓ ਥੋੜਾ ਪਾਣੀ ਹੋਰ ਵੱਧ ਗਿਆ, ਪਾਣੀ ਬਾਹਰ ਨਿਕਲ ਜੂ ਨਹਿਰ ਚੋਂ, ਇੰਨਾ ਪਾਣੀ ਉਹ 'ਚ ਆ। ਜੇ ਥੋੜਾ ਜਿਹਾ ਪਾਣੀ ਘੱਟ ਹੈਗਾ। ਇਹਨਾਂ 'ਚ ਇੱਕ ਨਹਿਰ ਸਿੱਧੀ ਰਾਜਸਥਾਨ ਜਾਂਦੀ ਆ, ਇੱਕ ਆਪਣਾ ਫਾਜ਼ਿਲਕਾ ਸਾਈਡ ਆ, ਜਿਹੜਾ ਆਪਣਾ ਫਿਰੋਜ਼ਪੁਰ ਏਰੀਆ ਉੱਧਰਲੇ ਪਾਸੇ ਪਾਣੀ ਆਉਂਦਾ ਫਾਜ਼ਿਲਕਾ ਸਾਈਡ।
ਅਸੀਂ ਤੁਹਾਨੂੰ ਉਦੋਂ ਵੀ ਦੱਸਿਆ ਸੀ ਜੀ, ਅਸੀਂ ਅੰਮ੍ਰਿਤਸਰ ਸਾਹਿਬ ਇਸ ਕਰਕੇ ਜਾ ਰਹੇ ਹਾਂ ਵੀ ਸਾਡੀ ਬੇਟੀ ਦਾ ਅੱਜ 10 ਅਗਸਤ ਦਾ ਬਰਥਡੇ ਆ, ਜਨਮ ਦਿਨ ਆ ਬੇਟੀ ਦਾ। ਜਨਮ ਦਿਨ ਮਨਾਉਣ ਦੇ ਲਈ ਉੱਥੇ ਜਾ ਰਹੇ ਹਾਂ। ਸਾਡੀ ਆਪਦੀ ਭਾਵਨਾ ਵੀ ਅਸੀਂ ਘਰੇ ਤਾਂ ਕਦੇ ਬਹੁਤ ਘੱਟ ਮਨਾਉਂਦੇ ਹਾਂ, ਵੀ ਇਕੱਠ ਬਹੁਤ ਘੱਟ ਕਰਦੇ ਹਾਂ। ਸਾਡੀ ਜਿੰਨੀ ਸਰਧਾ ਹੁੰਦੀ ਹੈ, ਅਸੀਂ ਗੁਰੂ ਘਰ ਜਾ ਕੇ ਕੋਈ ਮਾੜੀ ਮੋਟੀ ਜਿੰਨੀ ਸਾਡੀ ਸਰਧਾ ਹੁੰਦੀ ਹੈ, ਅਸੀਂ ਆਪਣੀ ਸੇਵਾ 'ਚ ਪਾ ਦਿੰਦੇ ਹਾਂ ਹਿੱਸਾ, ਉੱਥੇ ਜਾ ਕੇ ਮਨਾ ਲੈਂਦੇ ਹਾਂ। ਵੀ ਬੇਟੀ ਦੀ ਇੱਛਾ ਸੀ ਮੈਂ ਅੰਮ੍ਰਿਤਸਰ ਸਾਹਿਬ ਮਨਾਉਣਾ, ਤੇ ਵੈਸੇ ਅਸੀਂ ਗੁਰੂ ਘਰ ਚੱਲ ਜਾਂਦੇ ਹੁੰਦੇ ਹਾਂ, ਉੱਥੇ ਸੇਵਾ ਕਰ ਆਉਂਦੇ ਹੁੰਦੇ ਹਾਂ। ਜਨਮ ਦਿਨ ਵਾਲੇ ਦਿਨ ਕਿਸੇ ਬੱਚੇ ਦਾ ਜਨਮ ਦਿਨ ਹੋਵੇ, ਜੋ ਆਪਦੀ ਸ਼ਰਧਾ ਹੁੰਦੀ ਉਹ ਚੜ੍ਹਾ ਆਉਂਦੇ ਹਾਂ, ਜੋ ਲੰਗਰ 'ਚ ਸੇਵਾ ਹੁੰਦੀ ਉਹ ਕਰ ਆਉਂਦੇ ਹਾਂ ਜੀ। ਬਸ ਅਸੀਂ ਤਾਂ ਜਨਮ ਦਿਨ ਇੱਦਾਂ ਹੀ ਮਨਾਉਂਦੇ ਹਾਂ। ਤੇ ਕੋਈ ਬੱਚੇ ਨੇ ਆਪਦਾ ਕੇਕ ਕੂਕ ਕੱਟਣਾ ਹੁੰਦਾ, ਉਹ ਵੀ ਕੱਟ ਲੈਂਦੇ ਹਾਂ। ਤੇ ਹੁਣ ਅਸੀਂ ਸੋਚਾਂਗੇ ਵੀ ਅੰਮ੍ਰਿਤਸਰ ਜਾ ਕੇ ਦੁਬਾਰੇ ਜਨਮ ਦਿਨ ਮਨਾਈ ਦੀ ਵੀਡੀਓ ਉੱਥੇ ਮੱਥਾ ਟੇਕਣ ਦੀ ਅੱਡ ਬਣਾ ਲਾਂਗੇ, ਵੀ ਆਪਾਂ ਕੇਰਾਂ ਇੰਨੀ ਰਸਤੇ ਦੀ ਬਣਾ ਕੇ ਖਤਮ ਕਰ ਦਿੰਦੇ ਹਾਂ, ਕਿਉਂਕਿ ਜਿਹੜੀ ਵੱਡੀ ਵੀਡੀਓ ਹੁੰਦੀ ਹੈ ਨਾ ਜੀ, ਫਿਰ ਉਹ ਡਾਊਨਲੋਡ ਕਰਨੀ ਵੀ ਬਾਹਲੀ ਔਖੀ ਹੁੰਦੀ ਹੈ। ਤੇ ਬਾਹਰ ਜਿਵੇਂ ਹੁਣ ਆਪਾਂ ਘਰੇ ਵਾਈਫਾਈ ਤੇ ਤਾਂ ਜਲਦੀ ਕਰ ਲੈਂਦੇ ਹਾਂ, ਪਰ ਜਿਹੜਾ ਹੁਣ ਇਹ ਆਪਾਂ ਐਂ ਛੋਟੀਆਂ ਵੀਡੀਓ ਰਾਹ 'ਚ ਬਣਾ ਕੇ ਪਾਵਾਂਗੇ, ਉਹ ਜਲਦੀ ਪੈ ਜਾਂਦੀਆਂ।
ਜਿਹੜੀ ਆ ਨਹਿਰ ਆ, ਘੱਟੋ ਘੱਟ ਜਿਹੜੀ ਆਪਣੀਆਂ ਲੋਕਲ ਨਹਿਰਾਂ ਹੁੰਦੀਆਂ, ਜਿਹੜੀ ਆਪਣੇ ਭਾਖੜਾ ਦੀ ਨਹਿਰ ਕਹਿੰਦੇ ਜੀ, ਉਹਦੇ ਨਾਲੋਂ ਦੁੱਗਣੀ ਵੱਡੀ ਨਹਿਰ ਹੈ। ਜੇ ਆਪਾਂ ਦੋ ਭਾਖੜਾ ਇਕੱਠੀਆਂ ਕੀਤੀਆਂ ਨਹਿਰਾਂ, ਉਹਨੇ ਦੀ ਇੱਕ ਨਹਿਰ ਆ ਤੇ ਘੱਟੋ ਘੱਟ ਇਹ 35 ਤੋਂ 40 ਫੁੱਟ ਡੂੰਘੀ ਨਹਿਰ ਹੈ।
ਗਾਈ ਨੂੰ ਐ ਆ ਨਾ ਵੀ ਇਹ ਲੋਕ ਪੇੜਾ ਦਿੰਦੇ ਹੋਣਗੇ, ਤਾਂਹੀਓ ਤੁਰੀ ਆਉਂਦੀ ਹੈ। ਦੇਖੋ, ਜਾਨਵਰ ਨੂੰ ਵੀ ਪਤਾ ਹੁੰਦਾ, ਲੋਕ ਇੱਥੇ ਪੇੜਾ ਦੇ ਕੇ ਜਾਂਦੇ ਆ ਨਾ।
ਪਹਿਲਾਂ ਜੇ ਕਹਿੰਦੇ, ਇੱਕ ਲੋਕ ਕਹਿੰਦੇ ਸੀ ਮਗਰ ਮੁਗਰ ਮਾਸਾ ਬਟ ਇਹ 'ਚ ਕੁਛ ਨਹੀਂ ਹੈਗਾ ਜੀ। ਉਹ ਕਹਿੰਦੇ ਸਾਫ਼ ਗੱਲ ਹੋ ਚੁੱਕੀ ਹੈ, ਕਿਉਂਕਿ ਜਾਨਵਰ ਵੀ ਤੁਹਾਡੇ ਸਾਹਮਣੇ ਹੈ ਜੀ, ਨਹਿਰਾਂ 'ਚ ਫਿਰਦੇ ਆ। ਜੇ ਕੋਈ ਇਹੋ ਜਿਹੀ ਗੱਲ ਹੁੰਦੀ ਫਿਰ ਕੋਈ ਵੀ ਜਾਨਵਰ ਨਹੀਂ ਸੀ ਹੋਣਾ।
ਜੇ ਤਾਂ ਕੋਈ ਨਾਲ ਹੋਰ ਕਲਿੱਪ ਜੋੜਿਆ ਗਿਆ, ਅਸੀਂ ਵੀਡੀਓ 'ਚ ਜ਼ਰੂਰ ਜੋੜਾਂਗੇ ਜੀ, ਕੋਸ਼ਿਸ਼ ਕਰਾਂਗੇ। ਜੇ ਨਾ ਜੁੜਿਆ, ਛੋਟੀ ਵੀਡੀਓ ਹੀ ਪਈ, ਫਿਰ ਅਸੀਂ ਇੱਥੋਂ ਤੱਕ ਹੀ ਪਾਵਾਂਗੇ। ਅਗਲੀਆਂ ਵੀਡੀਓ ਤੁਹਾਨੂੰ ਕੰਟੀਨਿਊ ਪਾਉਂਦੇ ਰਵਾਂਗੇ।
ਤੇ ਹਵਾ ਜੀ ਜਮਾਂ ਏਸੀ ਵਰਗੀ ਚੱਲੀ ਜਾਂਦੀ ਹੈ ਇਸ ਟਾਈਮ, ਕਿਉਂਕਿ ਇੱਧਰ ਵੀ ਪਾਣੀ ਹੈ, ਉੱਧਰ ਵੀ ਪਾਣੀ ਹੈ।
ਤੇ ਅਸੀਂ ਹਜੇ ਅੰਮ੍ਰਿਤਸਰ ਸਾਹਿਬ ਪਹੁੰਚਣਾ ਜੀ, ਉਧਰੋਂ ਬੇਟੀ ਚੰਡੀਗੜ੍ਹੋਂ ਸਿੱਧੀ ਆਊਗੀ ਤੇ ਕੋਸ਼ਿਸ਼ ਕਰਾਂਗੇ ਵੀ ਤੁਹਾਨੂੰ ਵੀਡੀਓ ਤੇ ਕਲਿੱਪ ਬਣਾ ਬਣਾ ਸਾਰੀਆਂ
ਇਹ ਜਿਹੜਾ ਆ ਜਿਹੜੀ ਆਪਣਾ ਏਰੀਆ ਜੀ ਹਰਕੀ ਪੱਤਨ ਹੈ, ਅੰਮ੍ਰਿਤਸਰ ਤੋਂ ਘੱਟੋ ਘੱਟ ਇਹ 70 ਤੋਂ 75 ਕਿਲੋਮੀਟਰ ਦੇ ਲਗਭਗ ਦੂਰ ਪੈਂਦਾ ਹੈ। ਜੇ ਤੁਸੀਂ ਤੇ ਮਤਲਬ ਕੋਈ ਵੀ ਬਾਹਰਲਾ ਇਹਨੂੰ ਵਿਜ਼ਿਟ ਕਰਨਾ ਚਾਹੁੰਦਾ, ਇੱਥੇ ਆ ਕੇ ਦੇਖਣਾ ਚਾਹੁੰਦਾ, ਦੇਖ ਸਕਦੇ ਹੋ, ਕਿਉਂਕਿ ਇੱਕ ਨੇਚਰ ਦੀ ਬਿਊਟੀ ਹੈ ਜੀ ਤੇ ਬਹੁਤ ਸੋਹਣੀ ਲੱਗ ਰਹੀ ਹੈ ਤੇ ਚਾਰੇ ਪਾਸੇ ਹਰਿਆਲੀ ਹੈ।
ਹਾਂ, ਰਾਹ 'ਚ ਇੱਕ ਉਹ ਦੇਖਾਂਗੇ। ਦੀਪੂ, ਇੱਧਰ ਨਹੀਂ ਜਾਏਗਾ?
ਇੱਧਰ ਹੀ ਜਾਵਾਂਗੇ, ਤੁਹਾਨੂੰ ਬਾਅਦ ਚ ਦਰਿਆ ਵੀ ਦਿਖਾਵਾਂਗੇ, ਮੇਨ ਦਰਿਆ ਜਿਹੜਾ ਬਾਏ ਆਪਣਾ ਸਿੱਧਾ ਹਿਮਾਚਲ ਤੋਂ ਆ ਕੇ ਪੰਜਾਬ ਵਿੱਚ ਦੀ ਹੋ ਕੇ ਪਾਕਿਸਤਾਨ ਨੂੰ ਟੱਪਦਾ, ਉਹ ਵੀ ਤੁਹਾਨੂੰ ਦਿਖਾਵਾਂਗੇ ਜੀ। ਹੁਣ ਉੱਥੇ ਆ ਕੇ ਐਵੇਂ ਦੇਖਾਂਗੇ ਜੀ ਕਿ ਪਾਣੀ ਓਵਰ ਹੈ ਕਿ ਉੱਥੇ ਘੱਟ ਆ, ਉੱਥੇ ਕੇ ਪਤਾ ਲੱਗੂਗਾ।
ਚਲੋ, ਜੇ ਤਾਂ ਅਸੀਂ ਇੱਥੋਂ ਤੱਕ ਹੀ ਕਲਿੱਪ ਪਾਇਆ ਤਾਂ ਅਗਲਾ ਕਲਿੱਪ ਅਗਲੀ 'ਚ ਪਾ ਦਾਂਗੇ ਜੀ, ਕੰਟੀਨਿਊ ਰੱਖਾਂਗੇ, ਤੇ ਜੇ ਇੱਥੇ ਹੀ ਖਤਮ ਕਰਤੀ ਤੇ ਇਹ ਆ। ਚਲੋ ਠੀਕ ਹੈ ਜੀ, ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਮੰਮੀ ਜੀ ਥੱਕ ਗਏ ਸੀਗੇ ਪਿੱਛੇ ਜੀ, ਜਿੱਥੇ ਰੁਕੇ ਸੀਗੇ ਨਹਿਰਾਂ ਕੋਲ, ਅਸੀਂ ਬਹੁਤ ਹੀ ਮਤਲਬ ਵੀਡੀਓ ਵੂਡੀਓ ਬਣਾਈਆਂ। ਆਹ ਤੁਸੀਂ ਇੱਧਰ ਦੇਖ ਸਕਦੇ ਹੋ ਜੀ, ਸਤਲੁਜ ਆ ਸਿੱਧਾ ਪਾਕਿਸਤਾਨ ਜਾਂਦਾ ਜੀ, ਤੇ ਉੱਧਰ ਆਪਣਾ ਹਰਕੀ ਡੈਮ ਰਹਿ ਗਿਆ ਜੀ, ਸਾਰਾ ਡੈਮ ਉੱਥੇ ਹਰਕੀ ਡੈਮ ਰਹਿ ਗਿਆ। ਤੇ ਆਹ ਦੇਖ ਸਕਦੇ ਹੋ ਜਿਹੜਾ ਪਾਣੀ ਆ ਜੀ ਸਾਰਾ, ਤੁਸੀਂ ਦੇਖ ਰਹੇ ਹੋ ਪਾਣੀ, ਉੱਥੋਂ ਡੈਮ ਖੋਲ੍ਹਿਆ ਹੋਇਆ, ਉਹ ਦੇਖ ਲਓ ਇੱਕ ਡੈਮ ਖੁੱਲ੍ਹਿਆ ਹੋਇਆ ਉੱਥੇ ਜੀ, ਇੱਕ ਤੋਂ ਦੋ ਜਿਹੜੇ ਡੈਮ ਉਹ ਖੁੱਲ੍ਹੇ ਹੋਏ ਆ, ਜਿਹੜੇ ਆਪਣੇ ਜਿਹਨੂੰ ਆਪਾਂ ਗੇਟ ਵਾਲ ਕਹਿ ਸਕਦੇ ਆ, ਉਹ ਦੋ ਖੁੱਲ੍ਹੇ ਹੋਏ ਆ। ਖੋਲ੍ਹਣ ਦਾ ਅੱਜ ਰਾਤ ਖੋਲ੍ਹਣ ਦਾ ਰੀਜ਼ਨ ਇਹ ਹੈ ਕਿਉਂਕਿ ਪਾਣੀ ਬਹੁਤ ਜ਼ਿਆਦਾ ਵੱਧ ਰਿਹਾ, ਪਾਣੀ ਓਵਰ ਹੋ ਰਿਹਾ ਕਿਸੇ ਥਾਵਾਂ ਤੇ। ਉਹ ਦੇਖੋ ਇੱਕ ਗੇਟ, ਦੋ ਗੇਟ, ਤਿੰਨ, ਚਾਰ, ਐ ਮਤਲਬ ਚਾਰ ਤੋਂ ਪੰਜ ਗੇਟ ਪਾਣੀ ਵਾਲੇ ਖੋਲ੍ਹੇ ਗਏ। ਤੇ ਇੱਧਰ ਦੇਖੋ ਪਾਣੀ ਪਾਕਿਸਤਾਨ ਨੂੰ ਜਾਈ ਜਾਂਦਾ। ਰੀਜ਼ਨ ਇਹ ਰਿਹਾ ਕਿ ਮੈਂ ਪਿਛਲੀ ਵਾਰ ਪੰਜਾਬ 'ਚ ਹੜ੍ਹ ਆਇਆ ਸੀਗਾ, ਪਾਣੀ ਬਹੁਤ ਜ਼ਿਆਦਾ ਪਿੰਡਾਂ ਤੇ ਪਹੁੰਚ ਗਿਆ ਸੀ, ਪਿੰਡਾਂ ਦੇ ਪਿੰਡ ਡੁੱਬ ਗਏ ਸੀ ਪਾਣੀ 'ਚ। ਰੀਜ਼ਨ ਇਹੀ ਰਿਹਾ ਹੁਣ ਕਿ ਪਾਣੀ ਪਹਿਲਾਂ ਹੀ ਖੋਲ੍ਹਤਾ ਕਿ ਪਾਣੀ ਵਧਣ ਦਾ ਕੋਈ ਚਾਂਸ ਨਾ ਹੋਵੇ, ਕਿ ਜਿਹੜੇ ਪਿਛਲੇ ਪਿੰਡਾਂ ਉਹ ਨਾ ਡੁੱਬਣ। ਇੱਧਰ ਆ ਦੇਖ ਲਓ ਕੁਛ ਬੰਦੇ ਇੱਥੇ ਰੇਤੀ ਚੱਕੀ ਜਾਂਦੇ ਆ, ਆਹ ਦੇਖੋ ਰੇਤੀ ਚੱਕੀ ਜਾਂਦੇ ਆ। ਆਹ ਸਾਰਾ ਜਿਹੜਾ ਪਾਣੀ ਆ ਇਹ ਪਾਕਿਸਤਾਨ ਨੂੰ ਜਾਂਦਾ ਗਾ, ਇਹ ਸਿੱਧਾ ਪਾਕਿਸਤਾਨ ਨੂੰ ਜਾਂਦਾ ਗਾ।